ਲਓ ਦੋਸਤੋ, ਤੁਸੀਂ ਦੇਖ ਪਾ ਰਹੇ ਹੋ ਪੁਰਾਣੀ ਦਾਣਾ ਮੰਡੀ ਦੀ ਇਹ ਉਹ ਭਿਆਨਕ ਤਸਵੀਰ। ਤੁਸੀਂ ਦੇਖ ਪਾ ਰਹੇ ਹੋ ਪੂਰੀ ਦਾਣਾ ਮੰਡੀ ਦੇ ਅੰਦਰ ਦੇਖੋ, ਇਹ ਪਹਿਲੀ ਬਾਰਿਸ਼ ਪਈ ਆ, ਪਹਿਲੀ ਬਾਰਿਸ਼ ਦੇ ਵਿੱਚ ਹੀ ਦੇਖ ਲਓ ਤੁਸੀਂ ਪੁਰਾਣੀ ਦਾਣਾ ਮੰਡੀ ਦਾ ਕੀ ਹਾਲ ਹੋਇਆ ਪਿਆ। ਸਾਰੀਆਂ ਦੁਕਾਨਾਂ ਬੰਦ ਆ। ਸਭ ਤੋਂ ਵੱਡੀ ਪੁਰਾਣੀ ਦਾਣਾ ਮੰਡੀ ਇਹ ਮੰਨੀ ਗਈ ਆ, ਜਿੱਥੇ ਸਭ ਤੋਂ ਵੱਧ ਵਪਾਰ ਹੁੰਦਾ, ਸਭ ਤੋਂ ਵੱਧ ਟੈਕਸ ਦਿੱਤੇ ਜਾਂਦੇ ਆ, ਸਭ ਤੋਂ ਵੱਧ ਦਾਨ ਦਿੱਤਾ ਜਾਂਦਾ। ਤੁਸੀਂ ਦੇਖ ਪਾ ਰਹੇ ਹੋ ਕਿੰਨਾ ਬੁਰਾ ਹਾਲ ਆ। ਇਹ ਆਪਾਂ ਚੇਤਾਵਨੀ ਨਗਰ ਕੌਂਸਲ ਨੂੰ ਆਪਾਂ ਪਹਿਲਾਂ ਵੀ ਦਿੱਤੀ ਸੀਗੀ ਵੀ ਤੁਸੀਂ ਇੱਥੋਂ ਕੂੜਾ ਚੱਕ ਲਓ, ਮੰਡੀ ਦੇ ਵਿੱਚ ਤੁਹਾਡੀਆਂ ਪੈਪਾਂ ਬਿਲਕੁਲ ਸਫਾਈ ਹੈ ਨਹੀਂ ਗੀ, ਮੰਡੀ ਦੇ ਵਿੱਚ ਫੇਰ ਨੁਕਸਾਨ ਹੋਊਗਾ। ਆ ਤੁਸੀਂ ਦੇਖ ਪਾ ਰਹੇ ਹੋ, ਥੋੜ੍ਹਾ ਜਿਹਾ ਮੀਂਹ ਪਿਆ ਰਾਤ ਨੂੰ ਤੇ ਹਾਲੇ ਤੱਕ ਦੇਖ ਲਓ ਵੀ ਤੁਸੀਂ, 1-1:30 ਦੇ ਵੱਜਣ ਦੇ ਕਰੀਬ ਹੋ ਗਿਆ ਦੁਪਹਿਰ ਦਾ। ਆ ਦੇਖੋ ਕਿੰਨਾ ਪਾਣੀ ਇੱਥੇ ਖੜ੍ਹਾ ਤੇ ਕਿੰਨੀ ਗੰਦਗੀ ਆ। ਇੱਕ ਪਾਸੇ ਕਿਹਾ ਜਾਂਦਾ ਵਾ ਕਿ ਕੂਲਰਾਂ ਦੇ ਵਿੱਚੋਂ ਪਾਣੀ ਕੱਢੋ, ਡੇਂਗੂ ਦੇ ਟੀਕੇ ਲਗਵਾਵੋ, ਤੇ ਆਹ ਦੇਖੋ ਜੀ ਕਿੰਨਾ ਕੂੜਾ, ਆਹ ਦੇਖੋ ਜੀ, ਆਹ ਦੇਖੋ ਜੀ ਕਿੰਨਾ ਕੂੜਾ। ਅਸੀਂ ਖਬਰਾਂ ਵੀ ਲਗਵਾਈਆਂ, ਦੱਸਿਆ ਵੀ ਕਮੇਟੀ ਦੇ ਵਿੱਚ ਵੀ ਇੱਥੋਂ ਕੂੜਾ ਹੀ ਚੱਕ ਲਿਆ ਕਰੋ, ਵੀ ਜਿਹੜਾ ਕੂੜਾ ਵਾ ਇਹ ਗੰਦ ਦੇ ਵਿੱਚ ਨਾ ਜਾਵੇ, ਪਾਣੀ ਗੰਦਾ ਇੰਨਾ ਦੂਸ਼ਿਤ ਨਾ ਹੋਵੇ। ਤੁਸੀਂ ਹਾਲਾਤ ਦੇਖ ਪਾ ਰਹੇ ਹੋ, ਇੱਥੇ ਬਹੁਤ ਸਰਕਾਰਾਂ ਆਈਆਂ, ਨਾ ਕਿਸੇ ਕਾਂਗਰਸ ਨੇ ਕੋਈ ਕੰਮ ਕਰਾਇਆ। ਕਾਂਗਰਸ ਦਾ ਪ੍ਰਧਾਨ ਰਿਹਾ, ਅਕਾਲੀ ਦਲ ਦਾ ਪ੍ਰਧਾਨ ਵੀ ਇੱਥੇ ਰਿਹਾ। ਹਾਂਜੀ, ਹੁਣ ਐਮਐਲਏ ਬੀਬੀ ਸਾਡੇ ਨਾਲ ਵਾਅਦੇ ਕਰਕੇ ਗਈ ਸੀ ਵੀ ਮੰਡੀ ਦੇ ਵਿੱਚੋਂ ਗਊਸ਼ਾਲਾ ਵਿੱਚ ਬਹਿ ਕੇ ਵਾਅਦਾ ਕੀਤਾ ਗਿਆ ਸੀ। ਉਦੋਂ ਸਾਰੇ ਹੀ ਕਾਂਗਰਸ ਦੇ ਵੀ ਸਾਡੇ ਬੈਠੇ ਸੀ ਬੰਦੇ, ਸਾਰੇ ਬੈਠੇ ਸੀ ਤੇ ਉੱਥੇ ਵਾਅਦਾ ਕੀਤਾ ਗਿਆ ਸੀ ਸਭ ਤੋਂ ਪਹਿਲਾਂ ਮੰਡੀ ਦੇ ਪਾਣੀ ਦਾ ਹੱਲ ਕਰਾ ਕੇ ਦੇਣਾ ਵਾ। ਆ ਤੁਸੀਂ ਦੇਖ ਲਓ ਸਰਕਾਰ ਆਮ ਆਦਮੀ ਪਾਰਟੀ ਦੇ ਕਿੰਨੀ ਦੇਰ ਹੋ ਗਈ ਆ। ਆਹ ਦੇਖੋ ਉਸ ਤਰ੍ਹਾਂ ਹੀ ਬੁਰਾ ਹਾਲ ਮੰਡੀ ਦਾ ਬੌਂਕੇ ਦਿਹਾੜੇ। ਪਤਾ ਨਹੀਂ ਆਹ ਨਾਲਿਆਂ ਨੂਲਿਆਂ ਤੱਕ ਹੀ ਪਾਣੀ, ਕਿੰਨੇ ਸਾਲਾਂ ਤੋਂ ਮੰਡੀ ਦੇ ਪਾਣੀ ਦਾ ਸਮੱਸਿਆ ਛੋਟੀ ਜਿਹੀ ਆ, ਕੋਈ ਬਾਹਲੀ ਵੱਡੀ ਨਹੀਂ, ਇਹਨਾਂ ਕੋਲੋਂ ਇਹ ਨਹੀਂ ਕਰਵਾਈ ਜਾ ਰਹੀ ਤੇ ਹੋਰ ਇਹਨਾਂ ਨੇ ਕੀ ਕਰਵਾ ਦੇਣਾ? ਸਾਨੂੰ ਇਹ ਤਾਂ ਦੱਸੋ ਕਿਹੜਾ ਵਿਕਾਸ ਕਰਵਾ ਰਹੇ ਆ, ਕਿਹੜਾ ਵਿਕਾਸ ਹੋ ਰਿਹਾ ਵਾ? ਆ ਇੰਨੇ ਸਾਲਾਂ ਤੋਂ ਉਲਝਦੇ ਆ ਰਹੇ ਆ ਸਾਰੇ ਮੰਡੀ ਨਿਵਾਸੀ, ਕੋਈ ਇੱਥੇ ਗੱਲ ਨਹੀਂ, ਕੋਈ ਬਾਤ ਨਹੀਂ। ਸਾਨੂੰ ਇਹ ਨਹੀਂ ਸਮਝ ਲੱਗਦੀ ਪਈ ਵੀ ਇਹ ਕਿੱਡੇ ਕੁ ਕੰਮ ਆ। ਦੱਸੋ ਕੂੜੇ ਦਾ ਦੱਸੋ ਵੀ ਜਦੋਂ ਪਤਾ ਵਾ ਵੀ ਅਸੀਂ ਕਹਿ ਚੁੱਕੇ ਹਾਂ ਵੀ ਇੱਥੋਂ ਕੂੜਾ ਡੇਲੀ ਚੱਕਿਆ ਜਾਇਆ ਕਰੇ ਜੀ, ਜੇ ਰਾਤ ਨੂੰ ਬਰਾਤੇ ਬਾਰਿਸ਼ ਆ ਗਈ ਤਾਂ ਇੱਥੇ ਕੂੜੇ ਨੇ ਬਹੁਤ ਗੰਦਗੀ ਫੈਲਾ ਦੇਣੀ ਆ। ਹਲੇ ਤਾਂ ਦੇਖੋ ਰਾਤ ਹੀ ਮੀਂਹ ਆਇਆ ਥੋੜ੍ਹਾ ਜਿਹਾ, ਜੇ ਕਿਤੇ ਹੋਰ ਮੀਂਹ ਆ ਗਿਆ ਨਾ ਤੇ ਤੁਸੀਂ ਇਹ ਯਕੀਨ ਮੰਨਿਓ ਹਲੇ ਤੱਕ ਗੋਡੇ ਗੋਡੇ ਪਾਣੀ ਆ। ਉਹ ਤੁਸੀਂ ਗੱਡੀਆਂ ਵੀ ਦੇਖ ਪਾ ਰਹੇ ਹੋ, ਉਹ ਡੁੱਬੀਆਂ ਪਈਆਂ ਦੇਖੋ ਗੱਡੀਆਂ। ਦੇਖੋ ਵਪਾਰ, ਸਾਰੀਆਂ ਦੁਕਾਨਾਂ ਦੇਖੋ ਬੰਦ ਆ, ਦੇਖੋ ਜੀ ਸਾਰੀਆਂ ਦੁਕਾਨਾਂ ਬੰਦ ਮੰਡੀ ਦੀਆਂ। ਕੀ ਕਰੂ ਬੰਦਾ, ਕਿਹਨੂੰ ਬੰਦਾ ਕੋਸੇ? ਹੁਣ ਤਾਂ ਕਹਿਣੋਂ ਵੀ ਹਟ ਗਏ ਲੋਕੀ, ਉਹ ਕਹਿੰਦੇ ਛੱਡੋ ਯਾਰ, ਇਹਨਾਂ ਨੂੰ ਕੀ ਕਹਿਣਾ, ਇਹਨਾਂ ਦੇ ਤਾਂ ਸਿਰ ਤੋਂ ਕਹਿੰਦਾ ਜੂੰ ਨਹੀਂ ਸਰਕਦੀ, ਇਹਨਾਂ ਨੇ ਕੀ ਕੰਮ ਕਰਨੇ ਆ ਕਮੇਟੀ ਵਾਲਿਆਂ ਨੇ, ਕੀ ਇਹਨਾਂ ਨੇ ਰੰਗ ਲਾ ਦੇਣੇ ਆ ਇੱਥੇ ਦੱਸੋ। ਹਾਲਾਤ ਦੇਖ ਪਾ ਰਹੇ ਹੋ, ਸਾਨੂੰ ਤਾਂ ਅੱਜ ਮੰਡੀ ਦੇ ਵਿੱਚ ਰਹਿਣ ਤੋਂ ਵੀ ਸ਼ਰਮ ਆਉਣ ਲੱਗ ਗਈ। ਅਸੀਂ ਇਹ ਇੱਥੇ ਬਿਲਕੁਲ ਕੂੜਾ ਬੰਦ ਕਰਤਾ ਸੀ ਨਗਰ ਕੌਂਸਲ ਨੂੰ ਬਿਲਕੁਲ। ਦੇਖੋ ਪਹਿਲੀ ਗੱਲ ਪ੍ਰਧਾਨ ਹੀ ਕੋਈ ਹੈ ਨਹੀਂ, ਦੱਸੋ ਕਰਨਗੇ ਕੀ? ਐਮਐਲਏ ਪਾਵਰ ਆ ਐਮਐਲਏ ਮੈਡਮ ਕੋਲੇ, ਤੁਸੀਂ ਕਰਾਓ ਕੰਮ, ਕਿਉਂ ਨਹੀਂ ਇਹਨਾਂ ਨੂੰ ਕਹਿੰਦੇ ਵੀ ਚੱਕੋ ਗੰਦ 'ਚ ਬਿਲਕੁਲ ਨਹੀਂ ਪਿਆ ਹੋਣਾ ਚਾਹੀਦਾ, ਕਿ ਬਾਰਿਸ਼ਾਂ ਦਾ ਮੌਸਮ ਆ, ਜਗ੍ਹਾ ਜਗ੍ਹਾ ਗੰਦਗੀ ਪਈ ਹੈ, ਪਤਾ ਨਹੀਂ ਕੀ। ਤਾਂ ਹੀ ਤਾਂ ਫਿਰ ਕਹਿੰਦੇ ਨਾ 13 ਦੀਆਂ 13, 13 ਦਾ ਫਿਰ ਆਹੀ ਹੱਲ ਹੁੰਦਾ। ਦੇਖ ਲਓ ਤੁਸੀਂ ਆਹ ਹਾਲ ਹੋਏ 13 ਭਾਲਣ ਵਾਲੇ ਆ। ਮੁੜ ਕੇ ਜਦੋਂ ਆਪਾਂ ਸ਼ਹਿਰ ਦਾ ਸੋਚਣਾ ਹੀ ਕੁਛ ਨਹੀਂ, ਫਿਰ ਹੋਣਾ ਕੀ ਹੈ ਸ਼ਹਿਰ ਦਾ ਸਵਾਹ।
ਆਹ ਦੇਖ ਪਾ ਰਹੇ ਹੋ, ਲੈ ਆਹ ਕਿੰਨੀ ਗੰਦਗੀ ਆ ਦੇਖੋ। ਸ਼ਰਮ ਆਉਂਦੀ ਆ ਸਾਨੂੰ ਇੱਥੇ ਇਹ ਵੀਡੀਓ ਪਾਉਂਦੇ ਨੂੰ ਵੀ ਜਗਰਾਉਂ ਸ਼ਹਿਰ ਦੀ ਵੀਡੀਓ ਪਾ ਰਹੇ ਹਾਂ ਅਸੀਂ। ਇਹ ਜਗਰਾਉਂ ਸ਼ਹਿਰ ਦੇ ਇਹ MLA madam Sarabjit Kaur ਦਾ ਏਰੀਆ ਇਹ ਦੇਖੋ, ਜਿੱਥੇ ਸਭ ਤੋਂ ਵੱਡੀ ਮੰਡੀ ਹੈ ਇਹ ਪੁਰਾਣੀ ਦਾਣਾ ਮੰਡੀ, ਜਿੱਥੇ ਸਭ ਤੋਂ ਵੱਧ ਵਪਾਰ ਹੁੰਦਾ, ਉਸ ਮੰਡੀ ਦਾ ਇਹ ਹਾਲ ਆ। ਦੱਸੋ, ਇੱਥੇ ਤਾਂ ਸੋਨੇ ਦੀਆਂ ਇੱਟਾਂ ਲੱਗੀਆਂ ਹੋਣੀਆਂ ਚਾਹੀਦੀਆਂ, ਜਿੱਥੇ ਗੰਦਗੀ ਦੇ ਢੇਰ ਲੱਗੇ ਹੋਏ ਆ। ਕੋਈ ਇੱਥੇ ਬਾਥਰੂਮ ਨਹੀਂ ਚੱਲਦਾ। ਦੇਖੋ ਕੀ ਹਾਲ ਬਣਾਇਆ ਪਿਆ, ਬੁਰਾ ਹਾਲ ਹੋਇਆ ਪਿਆ ਜਗਰਾਉਂ ਸ਼ਹਿਰ ਦਾ। ਬਹੁਤ ਨਗਰ ਕੌਂਸਲ ਤੇ ਮੈਂ ਕਹੂੰਗਾ ਸਰਕਾਰ ਆਮ ਆਦਮੀ ਪਾਰਟੀ ਨੇ, ਜੇ ਸਾਡੀ ਆਵਾਜ਼ ਭਗਵੰਤ ਮਾਨ ਸਾਹਿਬ ਤੱਕ ਪਹੁੰਚ ਰਹੀ ਹੋਵੇ ਤਾਂ ਮਾਨ ਸਾਹਿਬ, ਤੁਸੀਂ ਜਗਰਾਉਂ ਮੰਡੀ ਦੇ ਪਾਣੀ ਦੀ ਤੁਸੀਂ ਵੀ ਗੱਲ ਕਰਕੇ ਗਏ ਸੀ ਵੀ ਅਸੀਂ ਸਭ ਤੋਂ ਪਹਿਲਾਂ ਇਹ ਸ਼ਹਿਰ ਦੇ ਵਿੱਚ ਕਮਲ ਚੌਂਕ ਕਮੇਟੀ ਦੇ ਮੂਹਰੇ, ਉਹ ਤੋਂ ਤੁਸੀਂ ਵਾਅਦਾ ਕਰਕੇ ਗਏ ਸੀ ਵੀ ਤੁਸੀਂ ਸਾਡੀ ਸਰਕਾਰ ਬਣਾਓ ਤੇ ਇੱਥੋਂ ਕੀ ਪਾਣੀ ਦਾ ਕੀ ਸਾਰਾ ਸਾਫ਼ ਕਰ ਦਿਆਂਗੇ। ਉਹ ਸਾਡਾ ਤਾਂ ਜੀ ਪਹਿਲੀਆਂ ਸਰਕਾਰਾਂ ਹੀ ਚੰਗੀਆਂ ਸੀ, ਉਦੋਂ ਗੰਦਗੀ ਗੁੰਦਗੀ ਤਾਂ ਅਸੀਂ ਚੁਕਾ ਚਕੂ ਲੈਂਦੇ ਸੀ ਕਹਿ ਕੇ ਕਿਸੇ ਨੂੰ। ਹੁਣ ਤਾਂ ਕੋਈ ਸੁਣਦਾ ਹੀ ਨਹੀਂ, ਕਿਸੇ ਦੀ ਗੱਲ ਹੀ ਨਹੀਂ ਸੁਣਦਾ। ਦੇਖ ਲਓ, ਇੱਕ ਦਿਨ ਚੱਕੀ ਆ, ਦੂਜੇ ਦਿਨ ਫੇਰ ਉਹੀ ਗੱਲ। ਉਸ ਦਿਨ ਖਬਰ ਲਾਈ ਆ ਵੀ ਇਹਨਾਂ ਨੇ ਕੂੜੇ ਨੂੰ ਅੱਗ ਲਾਤੀ, ਇਹਨਾਂ ਨੇ ਅੱਗ ਲਾਤੀ। ਇਹ 5 ਦਿਨ ਅੱਗ ਹੀ ਲਾਉਂਦੇ ਰਹੇ ਕੂੜਿਆਂ ਨੂੰ। ਤੇ ਉਸ ਦਿਨ ਆਪਾਂ ਇੱਕ ਖਬਰ ਲਾਈ, ਉਹਦੇ ਨਾਲ ਇੱਕ ਦਿਨ ਦਾ ਫਰਕ ਪਿਆ, ਇੱਕ ਦਿਨ ਕੂੜਾ ਚੱਕ ਕੇ ਲੈ ਗਏ। ਹਾਂਜੀ, ਮੈਂ ਰਾਤ ਵੀ ਫੋਨ ਕੀਤਾ, ਮੈਂ ਕਿਹਾ ਜੀ ਪਾਣੀ ਦਾ ਕੀ ਬਣਿਆ? ਉਹ ਕਹਿੰਦੇ ਜੀ ਫਿਕਰ ਨਾ ਕਰੋ, ਮੋਟਰਾਂ ਸੈੱਟ ਕੀਤੀਆਂ ਪਈਆਂ, ਮੰਡੀ 'ਚ ਬਿਲਕੁਲ ਬੂੰਦ ਨਹੀਂ ਖੜ੍ਹਨ ਹੋਣ ਦਿੰਦੇ। ਆਹ ਦੇਖੋ ਜੀ, ਬੂੰਦ ਤਾਂ ਕਾਹਦੀ ਖੜ੍ਹੀ ਆ, ਇੱਥੇ ਤਾਂ ਟੈਂਕੀਆਂ ਟੂੰਕੀਆਂ ਹੀ ਪਾੜ ਪੂੜ ਗਈਆਂ ਲੱਗਦਾ, ਮੋਟਰਾਂ ਬੈਕ ਹੀ ਆ ਰਹੀਆਂ ਪਾਣੀ ਦੀਆਂ, ਮੰਡੀ ਨੂੰ ਹੀ ਆ ਰਹੀਆਂ। ਮੈਂ ਬੇਨਤੀ ਕਰਦਾ ਵੀ ਜਲਦ ਤੋਂ ਜਲਦ ਸਾਡੀ ਸੁਣਵਾਈ ਮੰਡੀ ਦੀ ਜ਼ਰੂਰ ਕੀਤੀ ਜਾਵੇ। ਜੇ ਸਾਡਾ ਕੋਈ ਉੱਚ ਅਧਿਕਾਰੀ ਤੱਕ ਇਹ ਵੀਡੀਓ, ਮਾਨ ਸਾਹਿਬ ਤੁਹਾਡੇ ਤੱਕ ਜੇ ਵੀਡੀਓ ਪਹੁੰਚਦੀ ਆ, ਆਹ ਦੇਖੋ ਪੁਰਾਣੀ ਦਾਣਾ ਮੰਡੀ ਇਸ ਗੰਦਗੀ ਦੇ ਵਿੱਚ ਰਹਿ ਰਹੀ ਆ। ਦੇਖੋ ਬਾਰਿਸ਼ ਦਾ ਮੌਸਮ, ਪਹਿਲਾਂ ਇਹਨਾਂ ਨੂੰ ਅਲਰਟ ਦੇ ਦਿੱਤਾ ਸੀ, 15 ਦਿਨ ਪਹਿਲਾਂ ਕਹਿਤਾ ਸੀ ਵੀ ਬਾਰਿਸ਼ ਬਹੁਤ ਤੇਜ਼ ਆ ਸਕਦੀ ਹੈ ਤੇ ਕੂੜੇ ਦਾ ਇੱਥੋਂ ਹੱਲ ਕੀਤਾ ਜਾਵੇ, ਵੀ ਕੂੜਾ ਇੱਥੇ ਨਾ ਰੋਜ਼ ਦੀ ਰੋਜ਼ ਚੱਕਿਆ ਜਾਵੇ। ਨਾ ਜੀ ਨਾ, ਕਾਹਨੂੰ ਸੁਣਦੇ ਆ। ਆਹ ਤੁਸੀਂ ਦੇਖ ਪਾ ਰਹੇ ਹੋ, ਹੋ ਸਕੇ ਆਸ ਵੀ ਮਾਨ ਸਾਹਿਬ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ, ਉਹ ਦੇਖਣ, ਤਾਂ ਕਿ ਪੁਰਾਣੀ ਦਾਣਾ ਮੰਡੀ ਦਾ ਜੇ ਇਸ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਸੁਧਾਰ ਨਾ ਕਰ ਸਕੀ ਨਾ, ਫੇਰ ਤਾਂ ਹੋ ਗਿਆ ਸੁਧਾਰ। ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀਗੀਆਂ, ਉਹ ਤਾਂ ਵਿਚਾਰੇ ਆ ਦੇਖੋ ਜੀ, ਆ ਫਿਰਦੇ ਆ ਰੁਲਦੇ ਲਾਓ। ਬੜੀਆਂ ਆਸਾਂ ਨਾਲ ਲੋਕਾਂ ਨੇ ਵੋਟਾਂ ਪਾਈਆਂ ਸੀ ਵੀ ਇਸ ਵਾਰ ਆਮ ਆਦਮੀ ਪਾਰਟੀ ਨੇ ਮੰਡੀ ਦਾ ਪਾਣੀ ਪਹਿਲਾਂ ਐਨ ਪਰਫੈਕਟ ਲਿਆ ਦੇਣਾ। ਆਹ ਦੇਖ ਪਾ ਰਹੇ ਹੋ ਲੋ, ਗੰਦਗੀ ਦੇਖੋ ਤੁਸੀਂ, ਆਹ ਦੇਖੋ ਜੀ ਗੰਦਗੀ ਤੁਸੀਂ, ਆਹ ਲਓ, ਕੀ ਬੰਦਾ ਕਰੂ, ਇੱਥੇ ਤਾਂ ਰਹਿਣਾ ਹੀ ਔਖਾ ਹੋਇਆ ਪਿਆ। ਵਾਹ ਜੀ ਵਾਹ, ਬਹੁਤ MLA ਆਏ, ਬੜੇ ਗੱਲਾਂ ਹੋਈਆਂ ਇੱਥੇ, ਕਾਹਨੂੰ ਕਿਸੇ ਨੇ ਕੋਈ ਹੱਲ ਨਹੀਂ ਕਰਾਇਆ। ਚਲੋ ਦੇਖੋ ਜੀ, ਹਲੇ ਤਾਂ ਬਾਰਿਸ਼ ਹੋਰ ਆਉਣੀ ਆ। ਜੇ ਹੁਣ ਵੀ ਇਹਦੀਆਂ ਨਗਰ ਕੌਂਸਲ ਦੀਆਂ ਅੱਖਾਂ ਖੁੱਲ੍ਹਦੀਆਂ ਤਾਂ ਕੂੜੇ ਨੂੰ ਜਲਦ ਤੋਂ ਜਲਦ ਚੁਕਾ ਕੇ ਇੱਥੇ ਸਫਾਈ ਕੀਤੀ ਜਾਵੇ, ਤਾਂ ਕਿ ਮੰਡੀ ਦੇ ਵਿੱਚ ਕੋਈ ਬਿਮਾਰੀ, ਵੱਡੀ ਭਿਅੰਕਰ ਬਿਮਾਰੀ ਫੈਲ ਗਈ, ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਤੇ ਸਰਕਾਰ ਹੋਊਗੀ। ਜੇ ਮੰਡੀ ਦੇ ਵਿੱਚ ਵੱਡੀ ਬਿਮਾਰੀ ਫੈਲ ਗਈ ਕੋਈ, ਇੰਨੇ ਗੰਦ ਦੇ ਵਿੱਚ ਤਾਂ ਫੈਲ ਹੀ ਜਾਣੀ ਹੈ ਜੀ।
ਉਹ ਕਹਿੰਦੇ ਆ ਡੇਂਗੂ ਦੇ ਟੀਕੇ ਲਵਾਓ, ਕੂਲਰ 'ਚ ਪਾਣੀ ਨਹੀਂ ਖੜਾ ਹੋਣਾ ਚਾਹੀਦਾ ਗੰਦਾ, ਬਿਲਕੁਲ ਵੀ ਨਹੀਂ ਕੂਲਰ ਦੇ ਵਿੱਚ ਪਾਣੀ ਖੜਾ ਹੋਣਾ ਚਾਹੀਦਾ। ਆਹ ਦੇਖ ਲਓ, ਕੂਲਰ ਦੇ ਵਿੱਚ ਕੀ ਆ, ਸੜੇਆਮ ਸੜਕਾਂ ਤੇ ਪਾਣੀ ਖੜਾ ਗੰਦਗੀ ਵਾਲਾ। ਦੇਖੋ, ਆਹ ਦੇਖੋ ਜੀ, ਬਹੁਤ ਬੁਰਾ ਹਾਲ ਆ ਜੀ। ਹੋ ਸਕੇ ਤਾਂ ਇੱਥੇ ਗੌਰ ਫਰਮਾਈ ਜਾਵੇ। ਅਸੀਂ ਤਾਂ ਪਹਿਲਾਂ ਹੀ ਇਹਨਾਂ ਨੂੰ 15 ਦਿਨ ਪਹਿਲਾਂ ਹੀ ਦੱਸਣਾ ਸ਼ੁਰੂ ਕਰਤਾ ਸੀ।